ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਸਹੀ ਹੋਣਗੇ, ਠੀਕ ਹੋਣਗੇ। ਤੇ ਅੱਜ ਇੱਕ ਗੱਲ ਕਰਨੀ, ਪੂਨਮ ਗਈ ਦੁੱਧ ਦੇਣ ਵਾਸਤੇ ਉੱਥੇ ਆਪਣੇ ਕਿਸੇ ਦੇ ਘਰੇ ਜਿੱਥੇ ਲਾਇਆ ਵਾ, ਤੇ ਆਉਂਦਿਆਂ ਪੂਨਮ ਨੂੰ ਲੱਭੀ ਬੋਰੀ ਪੈਸਿਆਂ ਨਾਲ ਭਰੀ ਪੂਰੀ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਕਿੰਨੇ ਪੈਸੇ ਵਿੱਚੋਂ ਨਿਕਲੇ ਆ, ਗਿਣਨੇ ਆ, ਟਾਈਮ ਲੱਗਣਾ ਗਿਣਨ 'ਚ, ਤੁਹਾਨੂੰ ਵਿਖਾਉਂਦੇ ਆ ਆਪਾਂ। ਠੀਕ ਹੈ ਜੀ। ਆ ਜੇ ਤੁਸੀਂ ਆਹ ਵੇਖ ਸਕਦੇ ਆ, ਪੂਨਮ ਨੂੰ ਮਿਲੀ ਆ ਬੋਰੀ, ਤੇ ਪੂਨਮ ਨੇ ਨਾ ਤਹਿ ਦੀ ਤਹਿ ਲੱਗੀ ਬੋਰੀ ਦੀ ਇਦਾਂ ਹੀ। ਤੇ ਜਦੋਂ ਪੂਨਮ ਨੇ ਇੱਥੇ ਆ ਕੇ ਖੋਲ੍ਹੀ ਬੋਰੀ ਤੇ ਵਿੱਚੋਂ ਨਿਕਲੇ, ਤੇ ਪੂਨਮ ਮਾਰਨ ਡਈ ਪਈ ਚੀਕਾਂ।
ਪਹਿਲਾ 1 ਰੁਪਈਆ ਡਿੱਗਾ ਸੀ।
ਪਹਿਲਾ ਰੁਪਈਆ ਡਿੱਗਾ ਥੱਲੇ।
ਅਸੀਂ ਡਰਦੇ ਅੰਦਰ
ਫੇਰ ਪੂਨਮ ਨੇ ਜਾਣੀ ਕਿ ਖੋਲ੍ਹੀ ਬੋਰੀ ਤੇ ਬੋਰੀ ਦੇ ਵਿੱਚੋਂ ਨਿਕਲੇ ਪੈਸੇ। ਚੱਲ ਪੂਨਮ ਵਿਖਾ ਕਿੰਨੇ, ਪੂਨਮ ਵਿਖਾਈਂ ਕਿੰਨੇ ਨਿਕਲੇ ਭਲਾ।
ਆਹ ਪਤਾ ਨਹੀਂ ਕਿੰਨੇ, 50।
ਆਹ ਤੇ ਵੇਖ ਸਕਦੇ ਜੇ।
60, 70, 90, 100, 110, 120, 130, 140, 150, 160 ਤੇ 170 ਤੇ 180, 190।
190 ਰੁਪਈਏ ਜਾਣੀ ਕਿ ਬੋਰੀ ਦੇ ਵਿੱਚ ਮਿਲੇ।
91 ਰੁਪਈਏ ਲੱਭੇ ਨੇ, 1 ਰੁਪਈਆ ਵੀ ਨਿਕਲਿਆ ਵਿੱਚੋਂ।
1 ਰੁਪਈਆ ਵੀ ਵਿੱਚੋਂ ਨਿਕਲਿਆ।
ਨਾਲ ਆਹ ਚਾਬੀ ਵੀ ਲੱਭੀ ਵਿੱਚੋਂ।
ਚਾਬੀ ਵੀ, ਜਾਣੀ ਕਿ ਚਾਬੀ ਵੀ ਮਿਲੀ ਵੀ, ਤੁਸੀਂ ਵੇਖ ਸਕਦੇ।
ਗਰੀਬ ਦੇ ਹੈਗੇ ਤੇ ਲੈ ਜਾਓ ਆ ਕੇ।
ਆਹ ਵੇਖ ਸਕਦੇ ਚਾਬੀ, ਠੀਕ ਹੈ ਸਾਹਮਣੇ।
ਤੇ ਜੇ ਕਿਸੇ ਨੂੰ ਜੇ ਕੋਈ ਵੇਖੂਗਾ, ਆ ਕੇ ਲੈ ਜਾਓ।
ਬਾਕੀ ਤੇ ਬਾਕੀ ਨਾ ਜੇ ਕਿਸੇ ਨੂੰ ਪਤਾ ਕਿ ਮੇਰੀ ਬੋਰੀ ਹੈ, ਬੋਰੀ ਦੀ ਪਛਾਣ ਆ, ਤੇ ਇਹਦੇ ਵਿੱਚੋਂ ਪੈਸੇ ਨਿਕਲੇ ਆ, ਜਦੋਂ ਮਰਜ਼ੀ ਆ ਕੇ ਲੈ ਸਕਦੇ, ਠੀਕ ਹੈ। ਜੇ ਕਿਸੇ ਨੂੰ ਗੱਲ ਪਹੁੰਚਦੀ ਆ, ਸਿੱਧਾ ਜੰਮੂ ਵਾਲਿਆਂ ਦੇ ਘਰ ਆ ਜਾਓ, ਜਾਣਦੇ ਸਾਰੇ ਆਪਣੇ ਹਰਚੋਵਾਲ 'ਚ, ਤੇ ਜੰਮੂ ਵਾਲਿਆਂ ਦੇ ਘਰ ਕਹਿ ਕੇ ਆਪਣੇ ਘਰ ਇੱਥੇ ਆ ਸਕਦੇ ਤੇ ਆਪਣੀ ਬੋਰੀ ਦੇ ਨਾਲ ਪੈਸੇ ਲੈ ਕੇ ਜਾ।
ਚੁੱਕ ਕੇ ਲਿਆਂਦੀ ਸੀ।
ਨਹੀਂ, ਪੈਸੇ ਲੈ ਜੇ, ਠੀਕ ਹੈ, ਬੋਰੀ ਨਹੀਂ ਆਪਾਂ ਲੈਣੀ ਦੇਣੀ। ਤੇ ਬਾਕੀ ਜੰਮੂ ਵਾਲਿਆਂ ਦਾ ਘਰ ਕਰਕੇ ਪਤਾ ਕਰਕੇ ਆ ਸਕਦਾ ਵਾ। ਤੇ ਜਿਹੜਾ ਮੇਰਾ ਵੀਰ ਭੈਣ ਭਰਾ ਕੋਈ ਵੀ ਜੇ ਅੱਗੇ ਗੱਲ ਨੂੰ ਪਹੁੰਚਾ ਦੇ ਕਿ ਕਿਸੇ ਗਰੀਬ ਦੇ ਪੈਸੇ ਨੇ, ਤੇ ਠੀਕ ਹੈ, ਜਿਹਦੇ ਵੀ ਡਿੱਗੇ ਆ ਤੇ ਉਹ ਆ ਕੇ ਇੱਥੋਂ ਲੈ ਕੇ ਜਾ ਸਕਦਾ ਜੀ। ਠੀਕ ਹੈ ਜੀ।
ਸਕੂਲੇ ਛੱਡਣ ਗਈ ਸੀ।
ਕਿਉਂਕਿ ਇਹ ਸਕੂਲ ਛੱਡਣ ਗਈ, ਨਿਆਣੇ ਨਾਲੇ ਦੁੱਧ ਦੇਣ ਗਈ ਤੇ
ਵਿੱਚੋਂ ਪੈਸੇ ਨਿਕਲੇ ਨੇ, ਜੇ ਕਿਸੇ ਨੂੰ
ਜੇ ਨਹੀਂ, ਨਹੀਂ, ਜਿਹੜਾ ਬਈ ਜੇ ਆਪਣੇ ਸੱਚੇ ਦਿਲੋਂ ਜੋ ਰੱਬ ਨੂੰ ਅਗਰ ਹਨਾ, ਜਿਹੜਾ ਰੱਬ ਨੂੰ ਮੰਨਦਾ ਵਾ, ਜੋ ਵੀ ਆਪਣੀ ਸ਼ਰਧਾ ਭਰ ਆ ਕੇ ਇੱਥੇ ਆਪਣੀ ਪੈਸੇ ਲੈ ਕੇ ਜਾ ਸਕਦਾ, ਠੀਕ ਹੈ ਜੀ।
ਜੇ ਚਾਬੀ ਲੋੜਮੰਦ ਨੂੰ ਵਿਚਾਰੇ
ਠੀਕ ਹੈ ਨਾ। ਬਾਕੀ ਹੈ ਨਾ, ਬਾਕੀ ਚਾਬੀ ਵੀ ਹੈਗੀ ਹੈ, ਠੀਕ ਹੈ ਜੀ। ਤੇ ਬਾਕੀ ਇਹ ਵੇਖ ਲਓ, ਅਸੀਂ ਤੁਹਾਡੇ ਸਾਹਮਣੇ ਇਮਾਨਦਾਰੀ ਨਾਲ ਪੈਸੇ ਗਿਣ ਲਏ ਆ ਕੈਮਰੇ ਦੇ ਅੱਗੇ, ਨਾਲੇ ਚਾਬੀ ਵੀ ਆ, ਤੇ ਆਪਣੀ ਇਮਾਨਦਾਰੀ ਨਾਲ ਆ ਕੇ ਪੈਸੇ ਲੈ ਜੇ, ਠੀਕ ਹੈ ਜੀ। ਬਾਕੀ ਜੇ ਤੇ ਬਾਕੀ ਜੇ ਕੋਈ ਨਸ਼ੇੜੀ ਇੱਥੇ ਆਇਆ ਤੇ ਉਹਨੂੰ ਅਸੀਂ ਪੈਸੇ ਨਹੀਂ ਦੇਣੇ ਬਈ, ਸਿੱਧੀ ਜਿਹੜੀ ਗੱਲ ਜੇ।
100 ਤੇ 90।
ਜੇ ਕਿਸੇ ਨਸ਼ੇੜੀ ਕੋਲ ਵੀਡੀਓ ਪਹੁੰਚ ਗਈ ਜਾਂ ਕਿਸੇ ਕੋਲ ਚਲ ਗਈ, ਉਹਨੂੰ ਪੈਸਾ ਬਿਲਕੁਲ ਨਹੀਂ ਦੇਣਾ। ਜੇ ਕੋਈ ਮੈਂ, ਕਿਉਂਕਿ ਇਹ ਪੈਸੇ ਕਿਸੇ ਵਿਚਾਰੇ ਗਰੀਬ ਨੇ ਸਾਂਭ ਕੇ ਰੱਖੇ ਆ, ਤੇ ਜੇ ਕੋਈ ਨਸ਼ੇੜੀ ਹੁੰਦਾ, ਉਹਨੇ 180 ਰੁਪਏ ਜੇਬ ਇੱਥੇ ਇਦਾਂ ਨਹੀਂ ਰੱਖਣੇ ਬੋਰੀ 'ਚ ਪਾ ਕੇ, ਠੀਕ ਹੈ ਜੀ। ਕਿਉਂਕਿ ਉਹਦੇ ਕੋਲ, ਉਹਨਾਂ ਕੋਲ ਪੈਸੇ ਨਹੀਂ ਹੁੰਦੇ ਹੁੰਦੇ, ਉਹ ਚੋਰੀ ਚਕਾਰੀ ਦੇ ਚੱਕਰਾਂ 'ਚ ਰਹਿੰਦੇ ਆ, ਤੇ ਉਹਨਾਂ ਨੂੰ ਅਸੀਂ ਪੈਸੇ ਨਹੀਂ ਦੇਣੇ। ਤੇ ਸ਼ਕਲ ਵੇਖ ਕੇ ਪਛਾਣ ਲੈਣਾ ਵੀ ਤੂੰ, ਹਨਾ।
ਲੱਗੀ ਹਾਂ।
ਬਾਕੀ ਚਲੋ।
ਵਿਛਾਉਣ ਵਾਸਤੇ ਰੋਜ਼ ਹੀ ਆਂਹਦੇ ਹਾਂ।
ਨਹੀਂ ਤੇ ਜ਼ਿਆਦਾ ਲੱਗੀ, ਮੈਂ ਤੇ ਵੈਸੇ ਚੈੱਕ ਕਰ ਲਈ ਬੋਰੀ।
ਹਾਂ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ, ਬਾਕੀ ਆਪਾਂ ਅੱਜ ਜਾਣਾ ਵਾ ਥੋੜ੍ਹਾ ਦੂਰ ਅੱਜ, ਤੇ ਬਾਕੀ ਤੁਹਾਨੂੰ ਮਿਲਦੇ ਆ ਆਪਾਂ ਉੱਥੇ ਜਾ ਕੇ। ਠੀਕ ਹੈ ਜੀ।
ਵਾਂਢੇ।
ਤੇ ਤੇ ਕੁਝ ਅੱਜ ਆਹ ਵਾਕਿਆ ਹੋਇਆ ਸਾਡੇ ਨਾਲ, ਤੇ ਪੂਨਮ ਨੂੰ ਲੱਭੀ ਬੋਰੀ, ਨਾਲ ਲੱਭੇ ਪੈਸੇ।
ਘੁੰਮਣ ਜਾਣਾ।
ਤੇ ਬਾਕੀ ਜਿਹਦੇ ਵੀ ਹੈਗੇ ਆ, ਉਹ ਇਮਾਨਦਾਰੀ ਨਾਲ ਸਾਡੇ ਘਰ ਆ ਜੇ। ਜੰਮੂ ਵਾਲਿਆਂ ਦਾ ਨਾਂ, ਜੰਮੂ ਵਾਲਿਆਂ ਦੇ ਘਰ, ਜਿਹਨੂੰ ਮਰਜ਼ੀ ਪੁੱਛ ਲਿਓ, ਉਹ ਆ ਕੇ ਲੈ ਕੇ ਜਾ ਸਕਦਾ ਜੀ। ਠੀਕ ਹੈ ਜੀ। ਤੇ ਜੇ ਕਿਸੇ ਦੇ, ਹਾਂਜੀ। ਤੇ ਬਾਕੀ ਜੇ ਬਹੁਤੀ ਗੱਲ ਹੈ ਵਾ, ਜ਼ਿਆਦਾ ਪਤਾ ਕਰਨਾ ਹੈ, ਆਪਣਾ ਲਵ ਹੈਗਾ ਉੱਥੇ, ਸਬਜ਼ੀ ਵਾਲਾ ਲਵ ਮੁੰਡਾ, ਉਹਨੂੰ ਜਾ ਕੇ ਪੁੱਛ ਲਿਓ ਵੀ ਜੰਮੂ ਵਾਲਿਆਂ ਦੇ ਘਰ ਜਾਣਾ, ਉਹ ਆਪੇ ਇੱਥੇ ਪਹੁੰਚਾ ਦੇਗਾ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬਾਈ ਪੂਨਮ ਲੱਗੀ ਸਾਨੂੰ ਸੁੱਟਣ ਨਹਿਰ ਦੇ ਵਿੱਚ, ਜੇ ਨਾ ਕੰਟਰੋਲ ਕਰਦਾ ਤੇ ਬਸ ਲੈ ਗਈ ਮੈਨੂੰ ਵੀ ਨਾਲ ਹੀ। ਇਹਨੇ ਨਵ੍ਹਾ ਦੇਣਾ ਸੀ ਅੱਜ, ਪਵਿੱਤਰ ਕਰਾ ਦੇਣਾ ਸੀ ਛੱਪੜ 'ਚ। ਤੇ ਆਹ ਸਾਹਮਣੇ ਪੂਨਮ।
ਜਿਹੜੇ ਬੰਦੇ ਨੂੰ ਰਾਹਾਂ ਦਾ ਨਾ ਪਤਾ ਹੋਵੇ, ਪਹਿਲਾਂ ਦੱਸਣੀ ਚਾਹੀਦੀ ਕਿ ਰਾਹ ਹੈ।
ਹਾਂ। ਆਹੋ, ਆਹੋ।
ਉਹ ਅੱਗੇ ਆ, ਤੇ ਰਾਹ ਪਿੱਛੇ।
ਆਹੋ, ਤੇ ਨਹੀਂ ਤੇ ਹੁਣ ਰਾਹ ਲਾਗੇ ਆਊਗਾ ਤੇ ਫੇਰ ਹੀ ਮੈਂ ਦੱਸੂਗਾ।
ਆਊਗਾ।
ਤੂੰ ਹੌਲੀ ਕਰ ਲਾ, ਤੂੰ ਹੌਲੀ ਹੌਲੀ ਜਾ।
ਹੌਲੀ ਆ, ਮੈਂ ਕਿਹੜਾ ਜਹਾਜ਼ੇ ਚੜ੍ਹੀ ਆ ਕਿ।
ਜਹਾਜ਼ੇ ਚੜ੍ਹੀ ਆ ਕਿ ਤੂੰ ਤੇ ਸਪੀਡ ਖਿੱਚੀ 80 ਦੀ।
ਆ ਬਾਕੀ
ਜੋ ਮਰਜ਼ੀ ਕਰ ਲਓ, ਜਨਾਨੀਆਂ ਵਿੱਚ ਮਾਰ ਦੇਣ ਕਿਸੇ ਦੇ ਤੇ ਇਹਨਾਂ ਨੇ ਆਪਣੀ ਗਲਤੀ ਥੋੜ੍ਹੀ ਮੰਨਣੀ ਆ। ਆਹੋ। ਹੋਰ ਕੀ ਆ।
ਪਿੱਛੇ ਬੰਦਾ ਹੀ ਗਲਤ ਹੋਊ, ਦੱਸਣ ਵਾਲਾ।
ਬਾਕੀ ਉਹ ਸਾਡੇ ਜਾਣ ਡੇ ਆ ਜੀ, ਆਪਾਂ ਪਹੁੰਚ ਗਏ ਜੇ ਊਧਨਵਾਲ। ਉਹਨਾਂ ਨੂੰ ਅਸੀਂ ਪਹਿਲਾਂ ਹੀ ਦੱਸਤਾ ਵਾ ਅੱਗੇ ਮੋੜ ਆਉਣਾ ਵਾ ਤੇ ਹੌਲੀ ਕਰ ਲੈ, ਕਿਉਂਕਿ ਇਹ ਭਜਾਉਂਦੀ ਬੜੀ ਐ, ਇਹਦੇ ਕੋਲ ਕੰਟਰੋਲ ਨਹੀਂ ਹੁੰਦੀ।
ਕਿਉਂ ਨਹੀਂ ਹੁੰਦੀ?
ਠੀਕ ਐ, ਇਹੋ ਤੇ ਮੈਂ ਤੇਰੇ
ਨਹਿਰ 'ਚ ਤੇ ਨਹੀਂ ਨਾ ਸੁੱਟਿਆ ਤੁਹਾਨੂੰ?
ਉਹ ਤੇ ਤੇਰੇ ਮੈਂ ਟੈਸਟ ਲੈਣ ਡਿਆ ਵਾਂ, ਜੇ ਪਾਸ ਹੋਏਂਗੀ ਤੇ ਤੇਰਾ ਲਾਇਸੈਂਸ ਅਪਲਾਈ ਕਰਨਾ ਵਾ। ਇਹ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਅਸੀਂ ਪੂਰੀਆਂ ਕਰਨੀਆਂ। ਲਓ ਜੀ, ਇਹ ਆਪਾਂ ਮਧਰੇ ਨੂੰ ਰਾਹ ਜਾਂਦਾ ਜੀ। ਠੀਕ ਹੈ ਜੀ, ਪੂਨਮ ਚੱਲੀ ਅੱਜ ਫਸਟ ਟਾਈਮ ਇੱਧਰ ਆਈ ਆ। ਤੇ ਇੱਥੇ ਸਾਡਾ ਚੌਧਰੀ ਸਾਹਿਬ ਇੱਥੇ ਵਿਆਹੁਣ ਆਇਆ ਸੀ ਆਪਣੀ ਨਾਲ ਦੀ ਨੂੰ।
ਕੁਛ ਬਦਲਿਆ ਕਿ ਨਹੀਂ ਇੰਨੇ ਚਿਰ ਦਾ?
ਹੈਂ, ਉਦੋਂ ਜਾਣੀ ਕਿ ਜਦੋਂ ਇਹਦਾ ਵਿਆਹ ਹੋਇਆ, ਉਦੋਂ ਪੈਂਟਾਂ ਪੈਂਦੀਆਂ ਖੁੱਲ੍ਹੀਆਂ ਖੁੱਲ੍ਹੀਆਂ।
ਹੁਣ?
ਹੈਂ।
ਹੁਣ?
ਤੇ ਹੁਣ ਜਾਣੀ ਕਿ ਪੈਂਟਾਂ ਹੋ ਗਈਆਂ ਟਾਈਟ ਤੇ ਹੁਣ ਫੇਰ ਖੁੱਲ੍ਹੀਆਂ ਆ ਗਈਆਂ। ਤੀਜੀ ਪੀੜ੍ਹੀ ਸਟਾਰਟ ਹੋ ਗਈ ਆ ਪੈਂਟਾਂ ਕਮੀਜ਼ਾਂ ਦੀ।
ਹੁਣ ਫੇਰ ਖੁੱਲ੍ਹੇ ਪੌਂਚੇ ਵਾਲੀਆਂ ਪੈਂਦੀਆਂ ਨੇ।
ਪੂਨਮ ਦੀ ਸਕੂਟਰੀ ਖੜਕੀ ਤੇ ਬੰਦਾ ਕਹਿੰਦਾ ਡਿੱਗ ਪਏ ਤੁਹਾਡਾ ਕੋ। ਹੈਂ, ਆਹ ਵੇਖ ਲਓ, ਆਹ ਹਾਲਾਤ ਨੇ ਆਪਣੀ ਸਕੂਟਰੀ ਦੇ, ਹੈਂ। ਬੰਦੇ ਡਰ ਜਾਂਦੇ ਖਲੋਤੇ, ਇਹ ਟੋਏ 'ਚ ਵੱਜਦੀ ਆ। ਟੋਇਆ ਵੇਂਹਦੀ ਨਹੀਂ ਇਹਦੇ, ਜਾਣ ਦਿੰਦੀ ਐ, ਜਾਣ ਦੇ ਜਿੱਦਾਂ ਜਾਂਦੀ ਆ। ਬਾਕੀ ਜੀ ਆਹ ਸਾਹਮਣੇ ਗੁਰਦੁਆਰਾ ਵਾ, ਜਿੱਥੇ ਸਾਡੇ ਮਾਸੀ ਦੇ ਮੁੰਡੇ ਦੇ ਫੇਰੇ ਹੋਏ ਸੀ ਇੱਥੇ।
ਇਹ ਅਜੇ ਵੀ ਪੁਰਾਣਾ।
ਠੀਕ ਹੈ।
ਇਹ ਅਜੇ ਵੀ ਨਹੀਂ ਬਣਿਆ ਡੱਡੂ ਦਾ।
ਹੈਂ, ਤੇ ਤੁਸੀਂ ਵੇਖ ਸਕਦੇ ਸਾਹਮਣੇ ਆਹ ਗੁਰਦੁਆਰਾ ਜੀ।
ਹੁਣ ਬਣਿਆ ਨਵਾਂ।
ਹੁਣ ਬਣ ਹਾਂ, ਉਹ ਪੁਰਾਣੇ ਗੁਰਦੁਆਰੇ, ਇੱਥੇ ਨਵਾਂ ਨਾਲ ਤਿਆਰ ਹੋਣ ਡਿਆ ਸਾਹਮਣੇ, ਤੁਸੀਂ ਵੇਖ ਸਕਦੇ ਜੇ।
ਫੇਰੇ ਉੱਥੇ ਹੋਏ ਮੈਨੂੰ ਲੱਗਦਾ, ਉਹ ਜਿਹੜਾ ਪੁਰਾਣਾ। ਕਿੱਧਰ ਨੂੰ ਵੜ ਗਏ ਆ?
ਆਹ ਸਾਹਮਣੇ
ਫੇਰੇ ਉੱਥੇ ਹੋਏ ਨਾ ਉਹ ਜਿਹੜਾ।
ਇੱਧਰ ਤਿਆਰੀਆਂ ਹੋਣ ਡਈਆਂ ਜੋਰਾਂ ਸ਼ੋਰਾਂ 'ਚ। ਆਹ ਵੀਰ ਕੰਮ ਕਰਨ ਡਿਆ। ਬਾਕੀ ਆਹ ਲੰਗਰ ਹਾਲ ਬਣ ਡਿਆ ਇੱਧਰਲੇ ਪਾਸੇ। ਬਾਕੀ ਉਹ ਚੌਧਰੀ ਸਾਹਿਬ ਦੇ ਸਾਹਮਣੇ ਵੇਖ ਸਕਦੇ ਤੁਸੀਂ। ਲਓ ਜੀ, ਇੱਧਰ ਸਾਡੇ ਬ੍ਰਦਰ ਦਾ ਘਰ ਆ ਗਿਆ ਜੀ। ਮਾਸੀ ਨੂੰ ਮਿਲਣ ਆਏ ਆਂ ਤੇ ਨਾਲੇ ਭਰਾ ਨੂੰ। ਠੀਕ ਹੈ ਜੀ। ਪਹਿਲਾਂ ਉਹ ਸਾਹਮਣੇ ਪਿੰਡ 'ਚ ਰਹਿੰਦੇ ਸੀ, ਹੁਣ ਇੱਥੇ ਇਹਨਾਂ ਨੇ ਬਣਾ ਲਿਆ ਆਪਣਾ ਪੈਲੀਆਂ ਦੇ ਵਿੱਚ ਘਰ। ਹਾਂਜੀ।
ਹੈਗਾ ਪੁਰਾਣਾ ਘਰ ਇਹਨਾਂ ਦਾ?
ਨਹੀਂ, ਉਹ ਵੇਚਤਾ।
ਓਦਾਂ?
ਉੱਥੋਂ ਵੇਚ ਕੇ ਪਿੰਡ 'ਚੋਂ ਬਾਅਦ 'ਚ ਇਹਨਾਂ ਨੇ ਪੈਲੀ 'ਚ ਘਰ ਬਣਾ ਲਿਆ, ਠੀਕ ਹੈ ਜੀ। ਬਾਕੀ ਅਸੀਂ ਪਹੁੰਚ ਗਏ ਆਂ ਜੀ ਪਿੰਡ 'ਚ, ਪਿੰਡੋਂ ਬਾਹਰ ਬਾਹਰ। ਆ ਇੱਥੇ ਭਾਬੀ ਹੋਣੀ ਤੇ ਬਲਜੀਤ ਹੋਣੀ। ਹੈਂ? ਹੋਰ ਵਲੌਗ ਤੇ ਪਹਿਲਾਂ, ਹੁਣ ਕੰਮ ਹੀ ਇਹੋ ਸਾਡਾ ਤੇ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ? ਠੀਕ ਠਾਕ ਹੋ?
ਠੀਕ ਠਾਕ।
ਬੱਲੇ, ਵੇਖ ਸਕਦਾ ਡਰਾਈਵਿੰਗ ਤੂੰ ਇਹਦੀ? ਹੈਂ? ਯਾਰ, ਅਸੀਂ 80 ਤੇ ਚਲਾਈਏ, ਸਾਡੀ ਗੱਲ ਹੋਰ, ਇਹ ਜਦੋਂ ਚਲਾਉਂਦੀਆਂ ਨੇ ਨਾ, ਤੇ ਬੰਦਾ ਤੇ ਡਰ ਲੱਗਦਾ ਬੰਦੇ ਨੂੰ। ਹੋਰ।
ਨਹੀਂ, ਨਹੀਂ, ਏਡੀ ਗੱਲ ਵੀ ਨਹੀਂ ਕਿ
ਇਹਨੇ ਤਾਂ। ਇਹ ਸਾਡੀ ਮਾਸੀ ਜੀ, ਮਿਲਣ ਗਿਲਣ ਆਏ ਆਪਾਂ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ। ਹੁਣ ਉਹ ਚਾਹ ਬਣਾ ਕੇ ਪਿਆ ਰੱਖੀ ਆ, ਮਲਾਈ ਵਾਲੀ ਪਿਆਲਾਂਗੇ।
ਬਾਕੀ ਤੁਸੀਂ ਇਹਨੂੰ ਮਿਲ ਸਕਦੇ ਹੋ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਓਏ। ਕਿੱਦਾਂ? ਲਿਆਓ ਵੀਰ, ਵੀਰ ਲਿਆ ਸੰਤਰੇ ਤੋੜ ਕੇ। ਅਸੀਂ ਸਪੈਸ਼ਲ ਸੰਤਰੇ ਖਾਣ ਆਏ ਆਂ। ਹਨਾ ਚੌਧਰੀ ਸਾਹਿਬ?
ਲਾ ਲਓ ਸਾਰੇ, ਡਿੱਗਦੇ ਜਾਂਦੇ ਆਪਾਂ।
ਤੇ ਮਾਸੀ ਕਹਿਣ ਡਈ ਕਿ ਮੈਂ ਸਾਂਭ ਸਾਂਭ ਰੱਖਣੀ ਤੇ ਕੁੜੀਆਂ ਆਉਂਦੀਆਂ ਨਹੀਂ। ਤੇ ਕੁੜੀਆਂ ਅੱਜ ਆ ਗਈਆਂ ਇੱਧਰ ਸਾਹਮਣੇ। ਚੌਧਰੀ, ਲੱਭ ਕੋਈ ਵਧੀਆ ਜਿਹਾ।
ਹਾਂ ਵੇ ਕਿੰਨੇ ਲੱਗੇ ਥੱਲੇ, ਠਾਂ ਵੇ ਲਮਕਣ ਡੇ।
ਆਹ ਉਹ ਵੇਖੋ ਸਾਹਮਣੇ।
ਹੁਣ ਮਿੱਠੇ ਹੀ ਆ ਨਾ? ਮਿੱਠੇ ਨੇ।
ਪਹਿਲਾਂ ਖੱਟੇ ਸੀ।
ਤੁਸੀਂ ਵੀ ਗਾਰਨੀਅਰ ਲਾਇਆ?
ਚੌਧਰੀ, ਇੱਧਰ ਵਿੱਚ ਵੇਖ ਕਿੰਨੇ ਲੱਗੇ ਵਿੱਚ ਖੱਟੇ, ਆਹ ਉਹ ਵਿੱਚ ਵੇਖ, ਆਹ ਉਹ ਵੇਖ ਵਿੱਚ।
ਹੈ ਤੇ ਮਿੱਠੇ ਯਾਰ।
ਖਾਈ ਦੇ ਆ।
ایہہ بلڈ پتلا کردے جی، وٹامن سی ہوندی اے۔
آہو۔
کسے دا BP بوپی ودھدا ہووے نا، اوہناں واسطے ودھیا وا۔
ہارٹ ہورٹ لئی آہو صحیح اے۔
آہ ویکھو۔ لے پونم۔ تے کالا لون۔
کھا لو تسیں۔
بلے، دے دے وے صلاح کوئی ویر نوں، آئے آ تے۔
نا ویر نوں کی دئیے، ویر سیانا۔
ہیں؟
ٹھیک۔
نہیں تاں وی دسو تہاڈا کی مطلب، تہاڈا دل کی کہندا وا کہ کی بکریاں پاؤنیاں یا ککڑیاں پاؤنیاں؟ ہیں؟ آہو، یا بکریاں پاؤنیاں یا ککڑیاں پاؤنیاں، صلاح کر لو۔
صلاح کر کے ویکھدے آں۔
ہیں؟ نہیں، نہیں، نہیں ماسی جی، میری تے اکو رائے کہ بکریاں رکھے۔ تے جے ککڑیاں والا سوچدا وا فیر جے اوہ فیر شیڈ اے، اوہ
اوہ تے ہوا نال دوروں دوروں بو آؤندی آ، بیمار ہو جاندے آ۔
بو کیوں آؤن دینی آ ایتھوں؟ اندر کڈھ کے تاں بند کر داں گے ایتھوں۔
تے ماسی جی، بو دا تے 40,000 ملنا مہینے دا، 50,000، ہور کاہدا ملنا وا؟
ایہہ نہیں نا پتا۔
نہیں چودھری صاحب۔
جدوں نوٹ گنن ڈیا پئی بو آؤنی نہیں، تے بو دا چیتا بھل جانا۔
چنگے چنگے لوک جا کے باہر لیٹریناں باتھ روم
میں نا پرسوں اک
نہیں آؤندی دس۔
بھابی جی، اک میں نا ویڈیو ویکھن ڈیا سی، کڑی کینیڈا توں آئے، پیو دھی دوویں جنے پٹیالے، اوہناں نے اوہ بکری دا فارم کھولیا وا۔ تسیں ویکھی ہونی ویڈیو یوٹیوب تے۔ اوہ یعنی کہ بہت ودھیا اوہناں نے یعنی کہ
رات دن ویکھدا رہندا۔ ہن سویر دا میچ جیہا
باقی جداں
لا کے رکھیا، سبزی بنائی۔
نہیں، چودھری صاحب، اک واری فیر دسیو، جداں اوہ دو گائیاں وا، دسو اوہدا کی کی کہن ڈئے سی، پہلاں کی دسیا سی؟
اوہناں دا کوئی گاہک ہیگا تے دسو۔
آکسیجن لاؤن والی اے۔ آپ میچ ویہندا رہندا۔
کہندا بئی جے منڈے ایہناں دے جوان ہوندے نا، تے ایہناں نوں رشتہ نہیں ہونا سی منڈیاں نوں گائیاں ول ویکھ کے۔ ہیں؟
تسیں کتے
پونم ساڈی کھواؤن ڈئی ساریاں نوں سنترے۔ تے ماسی نے وچاری نے چل سانبھ کے رکھے سی۔ ساڈے کرماں چ ہیگے سی تے کھان ڈئے آ۔
ਆਂਦਾ ਰੂਪ, ਮੰਮੀ, ਪੂਨਮ ਚਾਚੀ ਦੀ।
ਆਂਦਾ ہوندا اوہ پاتی، اوہ بھاجی جیہڑا ایتھے آیا سی، اوہنے آ نویں ویڈیو۔
ਚੌਧਰੀ ਕਹਿੰਦਾ ਟਾਈਮ ਕੱਢੀਏ ਯਾਰ, ਇੱਕ ਬੰਦੇ ਨੂੰ ਮਿਲਣ ਜਾਣਾ ਆਪਾਂ।
ایہہ بندے کول نئیں ٹائم ہیگا جیہنوں کہن ڈئے جے۔
ਜਾਣਾ ਪਤਾ ਕਿੱਥੇ ਆ؟ ਹੁਸ਼ਿਆਰਪੁਰ ਜਾਣਾ। اوہ ਜਾਣੀ ਕਿ ਬੰਦਾ جیہڑا بھابی جی ایداں دا وا کہ اوہ رہندا جنگل ਦੇ ਵਿੱਚ، ਬਾਪੂ ਆ। گھر والا جیہڑا جتھے اوہنے دنے دن ٹائم کٹنا، اوہ تھلے گھر بنایا اوہنے کلی ٹائپ۔ جدوں اوہنے رات سونا تے اوہنے بوٹے تے گھر بنایا وا۔ اچھا۔ تے جتھے اوہنے پاٹھ کرنا، اوہ بوٹا وکھرا وا، اوہدے اتے اوہنے چونکڑی مارنی اوہدے اتے، اوتھے اوہنے پاٹھ کرنا۔
یوٹیوب تے چڑھی آ۔
یوٹیوب تے چڑھی، ہن آپاں جانا کسے دن بناؤن۔ اچھا۔ بہت ودھیا وا۔
ہوشیارپور۔
ہوشیارپور جنگلاں پہاڑی علاقہ وا، آلے پاسے باغ وی نیں اوتھے، ہوندے نئیں جیہڑے چیتے چوتے، اوہ وی ہیگے نیں اوتھے۔
اوہ ساڈی لونا ہیگی آ۔
بسے کہ جانا؟
نئیں نئیں، گڈی لے کے جاواں گے بھراوا، رسکی اے تھوڑا کم اوتھے۔
چلاں گے، کوئی گل نئیں۔
کہندے باغ بوگ جا پھردے نیں نا اوتھے زیادہ، تے گڈی دے وچ ای جانا، گڈی چ آ جاواں گے۔
تسیں شیشے شوشے ٹھیک کراؤ۔
تے باقی چودھری نوں کھڑاں گے۔
چودھری دا تے گنا سٹن والا پیا، چودھری نے اتے جانا۔
نئیں نئیں، ایویں کم ڈھلا کر لیا کہ بندہ مگر پوے اوہناں دے۔
ہاں، نئیں پرچیاں ہونیاں۔
پرچی لے لینی نا اوتھوں کسے دی۔
نئیں نا۔ لئی سی، اجے تک 5000 روپیہ لین والا۔
اچھا۔
دونوں گل لیاواں ہور۔
باقی جی آہ بھائی نے رکھے کبوتر سامنے۔
ایدھر اوہ منجی ول چل جو، لیا کھلی آ جی۔
کہندے شوق دا مل نئیں ہوندا تے تسیں ویکھ سکدے شوق نال رکھے نیں بھائی نے۔ آہ ویکھو جی۔
آ جاؤ ایدھر، آ جانے باہر آپے۔
ایتھے آپے آئے نیں باہر۔
پہلاں بھاجی ہونی اوہ پنڈ چ رہندے سامنے، اوہ سامنے پنڈ آ والا۔ ٹھیک اے جی۔ آہ ویکھو جی، کبوتر ویکھو تسیں، سامنے کبੂتر ویکھ سکدے تسیں۔ ٹھیک اے جی۔
آہو، کنیاں سب کجھ۔
کھڈے چ بناواں۔ آہ ویکھو۔ آہ تسیں ویکھ سکدے کھڈے چ ایتھے رہندے نیں۔ شوق نال رکھے آ جی۔ کہندے شوق دا کوئی مل نئیں، تے ویکھ سکدے او۔
میں نئیں کدی وی آئی اتے، اج آئی آں۔
ایدھر وی ہیگے آ، کھولیں نا وچ، آ کھول کے ویکھ لا، ہوندا باہر نہ کڈھیں۔
تے
رل جاندے، وکھ کیتے آ۔
آہ ویکھ سکدے او، ایدھر ویکھو۔ ٹھیک اے جی۔
لڑدے؟
نئیں نئیں، اودھر اوہ بچیاں والے آ، اڈاؤن والے آ ایدھر۔
وے شوق۔
فائدہ تے ویکھاں گے جے کتے بابے نانک کی کرتی مہر، کتے آ گیا موٹرسائیکل تے فیر تسیں ودھائیاں دینیاں۔
باقی آہ ویکھ لو، آ جے ڈمبل باڈی بناؤن واسطے۔
اڈن والے چھڈنا، اودوں فیر اوہ دوجے بند کر دیندا۔
آہو، بند کر دئیے۔
آ بنایا دیسی تے۔
آہو، ایہہ وی چلدے ہن ڈمبل وی، محنت چلدی اے شاماں نوں گھڑی۔
شاماں نوں ڈولے شولے بناؤندے نیں بھا جی۔ بھا جی ہن جان گے لگدا کبڈی دے وچ۔
آہو۔
ہیں؟
بنا لئی ویڈیو گھر دی۔
ہاں جی جی، آپاں ہن چلے اپنے گھرے۔
ٹھیک اے۔
تے ویر ہوناں نوں مل لیا آپاں۔ ٹھیک اے جی۔ تے ایدھر آپاں ماسی نوں ملن لگے آں۔ ٹھیک آ۔ تے فیر ملاں گے تہانوں۔
آہو، ویکھدے آں جے لگ گیا ٹائم تے چھڈ آؤنا۔ آہو۔
چنگا وا اوہ چلاؤن ڈیا۔ اک ایہناں نوں بال لیا کے دے، کھیڈیا کرے پتر شاماں نوں۔ روپ بڑا کھیڈدا وا بال۔
چنگا وا فیر۔
ہاں۔ چلو۔
ایتھے چودھری صاحب نے کر لئی آ۔
کھانی تے اک دو دناں چ۔
نہیں، نہیں، میں آؤندا۔
نہیں، اوہ فیر بوٹی اوہناں دے وچ تھوڑا اوہنوں تے کہن ڈئے سی۔
نہیں، نہیں، توں اوہنوں کہیں۔
چلو بئی، پٹو تسیں وی سٹینڈ اپنا۔
نہیں، ایہناں دے نہیں جانی۔ آ گیا۔
چلو چودھری صاحب۔ چنگا بھا جی۔ ٹھیک اے۔ آہو۔ تے اک واری چنگی طرح سوچ سمجھ کے دماغ لا کے وی کیہڑا کم کرنا تے ایہہ چ فائدہ ہونا سانوں۔ چلو ٹھیک اے ماسی جی۔ ہاں، چنگا چنگا۔ آہ ویکھو ساڈا ڈرائیور۔ ہیں؟ چلو جی۔ چلو وی ڈرائیور صاحب۔ ساڈی پونم نے کھچ لئی سکوٹری۔
کچے پئے۔
ہاں جی جی، آپاں اپنے گھرے پہنچ گئے آپاں۔ تے ماسی جی دا بیٹا اوہ چلے گئے باہروں باہر، بھابی جی ہونی وی۔ تے آپاں اپنے گھرے آ گئے آں۔ تے پونم نے پہنچا تا سانوں صحیح سلامت گھر۔ جاندیاں تے چھپڑ دے وچ واڑ تے لگی سی سانوں، لیکن چلو بچاء ہو گیا ساڈا۔ تے آہ ویکھو، آ کے اپنا کم پھڑ لیا پونم نے۔ تے اودھر ممی بناؤن گے ہن چاہ ساڈے واسطے ودھیا جیہی۔ تے آپاں ہن کڈھاں گے دھاراں، ٹھیک اے جی۔ تے پٹھے پئے نیں، اوہدی کوئی ٹینشن نہیں ہیگی۔ تے ایدھر پئی ساڈی امن ڈئی اے کپڑے سین سویر دی، ٹھیک آ۔
ਤੇ ਬਾਕੀ ਦੱਸਿਓ ਵਲੌਗ ਚੰਗਾ ਲੱਗਾ, ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਹੱਸਦੇ ਵੱਸਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Bye bye.